ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਮਿਲਕੀ ਵੇ ਫਾਰਮ ਦੋ ਸੌ ਪਚਵੰਜਾ ਤੇ ਜੀ। ਸ਼ਾਮ ਦੇ ਛੇ ਵਜੇ ਹੋਏ ਨੇ ਜੀ। ਆਪਾਂ ਆਪਣੀਆਂ ਗਾਵਾਂ ਦੀ ਮਿਲਕਿੰਗ ਦਾ ਟਾਈਮ ਚੱਲ ਰਿਹਾ ਜੀ, ਆਪਾਂ ਮਿਲਕਿੰਗ ਕਰਦੇ ਪਏ ਆ। ਅੱਧੀਆਂ ਗਾਵਾਂ ਦੀ ਮਿਲਕਿੰਗ ਹੋ ਚੁੱਕੀ ਹੈ ਤੇ ਅੱਧੀਆਂ ਗਾਵਾਂ ਦੀ ਮਿਲਕਿੰਗ ਰਹਿ ਚੁੱਕੀ ਹੈ ਜੀ। ਜਿਹੜੀ ਆਪਣੀ ਆ ਗਾਂ ਜੀ ਡੈਨਮਾਰਕ ਚਾਲੀ ਚਾਰ ਸੌ ਬੱਤੀ ਸੀਮਨ ਦੀ ਬਿਮਾਰ ਹੋ ਚੁੱਕੀ ਸੀ ਜੀ। ਹੁਣ ਅੱਗੇ ਨਾਲੋਂ ਇਹਦੀ ਸਿਹਤ 'ਚ ਬੜਾ ਜ਼ਿਆਦਾ ਫਰਕ ਪੈ ਚੁੱਕਿਆ ਹੈ, ਹੁਣ ਠੀਕ ਹੈ ਜੀ ਅੱਗੇ ਨਾਲੋਂ। ਬਸ ਹੁਣ ਆਪਾਂ ਆਪਣੀਆਂ ਛੋਟੀਆਂ ਵੱਛੀਆਂ ਨੂੰ ਵੀ ਦੁੱਧ ਨਿੱਪਲਾਂ 'ਚ ਆਪਾਂ ਭਰ ਚੁੱਕੇ ਹਾਂ ਜੀ। ਆ ਆਪਾਂ ਜਿਹੜੀਆਂ ਵੱਡੀਆਂ ਆਪਣੀਆਂ ਵੱਛੀਆਂ ਨੇ, ਉਹਨਾਂ ਨੂੰ ਆਪਾਂ ਦੋ ਦੋ ਕਿਲੋ ਦੁੱਧ ਪਿਆਉਂਦੇ ਹਾਂ। ਜਿਹੜੀਆਂ ਆਪਣੀਆਂ ਛੋਟੀਆਂ ਨੇ, ਉਹਨਾਂ ਨੂੰ ਆਪਾਂ ਸਾਢੇ ਤਿੰਨ ਤਿੰਨ ਕਿਲੋ ਤੱਕ ਪਿਆਉਂਦੇ ਹਾਂ ਜੀ, ਲਗਭਗ ਹਰੇਕ ਨੂੰ ਸਾਢੇ ਤਿੰਨ ਕਿਲੋ। ਜਿਹੜੀਆਂ ਆਪਣੀਆਂ ਉਹ ਦੋ ਨੇ, ਉਹਨਾਂ ਦੀ ਏਜ ਜ਼ਿਆਦਾ ਹੋ ਚੁੱਕੀ ਹੈ, ਇਸ ਕਰਕੇ ਆਪਾਂ ਉਹਨਾਂ ਨੂੰ ਦੋ ਕਿਲੋ ਦੁੱਧ ਪਿਆਉਂਦੇ ਹਾਂ ਅਤੇ ਇਹਨਾਂ ਨੂੰ ਤਿੰਨ ਕਿਲੋ ਦੁੱਧ ਪਿਆਉਂਦੇ ਹਾਂ। ਆਪਣੀ ਇਹ ਆਪਣੀ ਇੱਕ ਵੱਛੀ ਦੇ ਗੋਹੇ 'ਚੋਂ ਵੀ ਖੂਨ ਆ ਰਿਹਾ ਸੀ ਜੀ ਇਹਦੇ। ਆਪਾਂ ਹੁਣ ਅੱਗੇ ਨਾਲੋਂ ਬੜੀ ਜ਼ਿਆਦਾ ਉਹਦੇ 'ਚ ਵੀ ਫਰਕ ਪੈ ਚੁੱਕੀ। ਆਪਾਂ ਦੱਸ ਦਿੰਦੇ ਆਪਾਂ ਉਹਨੂੰ ਕੀ ਕੀ ਦਿੱਤਾ ਸੀ ਜੀ, ਇੱਕ ਵਾਰੀ ਮੈਂ ਤੁਹਾਨੂੰ ਵਿਖਾ ਦਿੰਦਾ। ਆਪਣੀ ਜਿਹੜੀ ਵੱਛੀ ਦੇ ਗੋਹੇ 'ਚ ਖੂਨ ਆ ਰਿਹਾ ਸੀ ਜੀ, ਉਹਨੂੰ ਆਪਾਂ ਹਿਮਾਲਿਆ ਦੀ ਆਹ ਵਾਲੀ ਟੈਬਲੇਟ ਦਿੱਤੀ ਸੀ ਜੀ, ਇੱਕ ਸਵੇਰੇ ਇੱਕ ਸ਼ਾਮੀ ਗੁੜ ਦੇ ਨਾਲ ਆਪਾਂ ਦਿੱਤੀ ਸੀ ਜੀ। ਤੇ ਆਪਾਂ ਇਹਨਾਂ ਨੂੰ ਮੈਗਲੋਟ ਇੰਜੈਕਸ਼ਨ ਵੀ ਲਗਾਇਆ ਸੀ, ਉਹਦੇ ਨਾਲ ਬੜਾ ਜ਼ਿਆਦਾ ਫਰਕ ਪੈ ਚੁੱਕਿਆ, ਅੱਧੇ ਤੋਂ ਜ਼ਿਆਦਾ ਫਰਕ ਪੈ ਚੁੱਕਿਆ। ਹੁਣ ਆਪਾਂ ਦੋ ਤਿੰਨ ਦਿਨ ਆਪਾਂ ਇਹਨੂੰ ਆਹੀ ਕਰਦੇ ਪਏ ਹਾਂ। ਤੇ ਆਪਾਂ ਇਹਨਾਂ ਅੱਗੇ ਕਾਫ ਸਟਾਰਟਰ ਫੀਡ ਵੀ ਰੱਖੀ ਹੋਈ ਹੈ, ਪੰਜ ਦਿਨਾਂ ਤੋਂ ਸਟਾਰਟ ਹੋ ਜਾਂਦੀ ਹੈ ਜੀ ਕਾਫ ਸਟਾਰਟਰ ਫੀਡ, ਤੇ ਤਿੰਨ ਮਹੀਨਿਆਂ ਤੱਕ ਕਾਫ ਸਟਾਰਟਰ ਫੀਡ ਚੱਲਦੀ ਹੈ, ਫਿਰ ਕਾਫ ਗਰੋਥ ਚੱਲ ਰਹੀ ਹੈ। ਤੇ ਫਿਰ ਆਪਾਂ ਅੱਗੇ ਅੱਗੇ ਤੁਹਾਨੂੰ ਦੱਸੀ ਜਾਵਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਜੀ, ਆਪਣੀ ਆ ਵੱਛੀ ਦੇ ਫੇਫੜਿਆਂ 'ਚ ਪਾਣੀ ਪੈ ਚੁੱਕਿਆ ਸੀ, ਉਹ ਉਹ ਵੀ ਹੁਣ ਫਰਕ ਪੈ ਚੁੱਕਿਆ ਜੀ, ਪ੍ਰੋਪਰ ਫਰਕ ਪੈ ਚੁੱਕਿਆ। ਤੁਸੀਂ ਵੇਖ ਸਕਦੇ ਹੋ ਫੁੱਲ ਐਕਟਿਵ ਹੈ ਹੁਣ ਤਾਂ, ਬਸ ਪੰਜ ਮਿੰਟ ਵੀ ਨਹੀਂ ਲਾਉਂਦੀ ਜੀ ਦੁੱਧ ਪੀਣ 'ਚ। ਸਾਰੀਆਂ ਹੀ ਆਪਣੀਆਂ ਫੁੱਲ ਐਕਟਿਵ ਨੇ, ਕਿਸੇ ਨੂੰ ਵੀ ਬੁਖਾਰ ਨਹੀਂ ਹੋਇਆ। ਆਪਾਂ ਇਹਨਾਂ ਨੂੰ ਇੱਥੇ ਇੱਧਰ ਡੱਕ ਕੇ ਰੱਖਦੇ ਹਾਂ ਰਾਤ ਨੂੰ।
ਫਿਰ ਆ ਐਵੇਂ ਠੰਡ ਤੋਂ ਬਚ ਕੇ ਰਹਿੰਦੀਆਂ ਨੇ। ਜਿੰਨਾ ਆਪਾਂ ਇਹਨਾਂ ਨੂੰ ਇਹਨਾਂ ਦੀ ਵਧੀਆ ਦੇਖਭਾਲ ਕਰਾਂਗੇ, ਕੇਅਰ ਕਰਾਂਗੇ, ਉਨਾ ਹੀ ਆਪਾਂ ਇਹਨਾਂ ਦੀ ਸਿਹਤ ਜ਼ਿਆਦਾ ਵਧੀਆ ਹੋਏਗੀ ਜੀ। ਤੁਸੀਂ ਵੇਖ ਸਕਦੇ ਹੋ, ਫੁੱਲ ਐਕਟਿਵ ਨੇ। ਬਸ ਹੁਣ ਆਪਣੀ ਮਿਲਕਿੰਗ ਕੰਪਲੀਟ ਹੋਣ ਵਾਲੀ ਹੈ ਜੀ। ਬਸ ਧੰਨਵਾਦ, ਅੱਜ ਦੀ ਵੀਡੀਓ ਲਈ ਇੰਨਾ ਹੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।